ਲਓ ਜੀ, ਅੱਜ ਲੱਥਣ ਡੈ ਪਏ ਟਾਈਮ ਨਾਲ ਫੁਲਕੇ, ਹੈਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਜਣੇ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ।
ਅੱਜ ਹੁੰਦੀ ਏ ਅਗਮ ਦੇ ਸਕੂਲ ਜਾਣ ਦੀ ਤਿਆਰੀ।
ਛੁੱਟੀਆਂ ਤੋਂ ਬਾਅਦ ਅੱਜ ਚੱਲਿਆ ਪਹਿਲੇ ਦਿਨ ਮੁੰਡਾ ਸਕੂਲ।
ਤੇ ਮੈਂ ਕਿਹਾ ਉਹਦੇ ਸੁੱਤੇ ਸੁੱਤਿਆਂ ਫੁਲਕੇ, ਰੋਟੀਆਂ ਰੂਟੀਆਂ ਜਿਹੜੀਆਂ ਉਹਦੇ ਵਾਸਤੇ ਪਰੌਂਠੀਆਂ ਪਕਾ ਕੇ ਰੱਖ ਲੈਂਦੇ ਆ।
ਆਪਣੇ ਵਾਸਤੇ?
ਆਪਣੇ ਲਈ ਬਾਅਦ ਵਿੱਚ ਲਾ ਲਾਂਗੇ, ਟਾਈਮ ਥੋੜਾ ਵਾ ਨਾ। ਇੱਕ ਬੱਸਾਂ ਸਵੇਰੇ ਟਾਈਮ ਨਾਲ ਹੀ ਆ ਜਾਂਦੀਆਂ।
ਹੁਣ ਟਾਈਮ ਚੇਂਜ ਹੋ ਗਿਆ ਨਾ।
ਹਾਂ, ਉਹਨੂੰ ਉਠਾਓ।
ਸੁੱਤਾ ਜੇ?
ਹਾਂ।
ਆ ਦੁੱਧ ਗਰਮ ਹੋ ਗਿਆ ਉਹਦੇ ਲਈ। ਤਿਆਰੀਆਂ ਸਾਰੀਆਂ ਕਰ ਲਈਆਂ ਉਹਦੇ ਉੱਠਣ ਤੋਂ ਪਹਿਲਾਂ ਪਹਿਲਾਂ।
ਆਹੋ, ਮੁੜ ਕੇ ਫਿਰ ਉਹਨੇ ਕਹਿਣਾ ਮੇਰੇ ਦੁਆਲੇ ਦੁਆਲੇ ਰਹੋ। ਪਹਿਲਾਂ ਉਹਨੂੰ ਦੱਸਿਓ ਨਾ, ਉਦਾਂ ਉਹਦਾ ਦੁੱਧ ਦੁੱਧ ਪਾ ਕੇ ਮੈਂ ਲਿਆਉਣੀ ਆ।
ਤੇ ਤੂੰ ਦੁੱਧ ਲਿਆ ਪਾ ਕੇ ਤੇ ਮੈਂ ਉਹਨੂੰ ਉਠਾਉਣਾ ਵਾਂ।
ਉੱਥੇ ਹੀ ਜਲ ਪਿਆ ਜੀ, ਉਹਨੂੰ ਪਿਲਾ ਦਿਓ।
ਠੀਕ ਹੈ। ਅੰਦਰ ਵੀ?
ਹਾਂਜੀ, ਗਲਾਸੀ ਚ।
ਠੀਕ ਹੈ, ਚਲੋ। ਹੁਣ ਵੇਹਨੇ ਆ ਅਗਮ ਵੱਲ, ਉਹਨੂੰ ਉਠਾਉਨੇ ਆ, ਕੀ ਕਰਦਾ ਭਲਾ, ਹਜੇ ਸੁੱਤਾ ਹੈ ਆਰਾਮ ਨਾਲ। ਤੇ ਨਵਦੀਪ, ਇਹ ਤਾਂ ਜੂੜਾ ਵੀ ਕਰਨਾ ਹੋਣਾ ਹੈਂ? ਤੇ ਟਾਈਮ ਫਿਰ ਪੂਰਾ ਪੂਰਾ ਹੀ ਆ। ਅਗਮ, ਓ ਲੱਡੂ, ਅਗਮਦੀਪ, ਓ ਅਗਮ, ਉੱਠੋ ਤਾਂ। ਕੋਈ ਫਿਕਰ ਨਹੀਂ, ਫਾਕਾ ਨਹੀਂ ਹੈ। ਆਹ ਹੁੰਦੀ ਬਾਦਸ਼ਾਹ ਉਮਰ। ਓ ਅਗਮ, ਉੱਠੋ ਰਾਜੇ, ਉੱਠ ਪੋ, ਉੱਠ ਪੋ, ਉੱਠ ਪੋ, ਉੱਠ ਪੋ। Good morning. ਓ ਲੱਡੂ, ਓ ਭੂਆ ਦੇ ਲਾਡਲੇ। ਕਿਹੜੀ ਟੀ-ਸ਼ਰਟ ਪਾਈ ਹੈ ਅਗਮ ਨੇ? ਭੂਆ ਦਾ ਲਾਡਲਾ। ਆਏ ਹਾਏ, ਆਏ ਹਾਏ ਹਾਏ, ਆਏ ਹਾਏ ਹਾਏ, ਓ ਹੋ ਹੋ। ਬੱਲੇ, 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 ਬੱਲੇ। ਚਲੋ ਉੱਠੋ, ਉੱਠੋ ਤਾਂ ਹੁਣ। ਓਏ, ਓ ਰਾਜੇ, ਤਾਂ ਉੱਠੋ। ਅਜੇ ਨਹੀਂ, ਅਜੇ ਨਹੀਂ, ਅਜੇ ਨਹੀਂ।
Good morning.
ਸੋਣਾ ਆ। ਚੱਲ ਉਹ ਦੋ ਫਿਰ ਨਾ, ਫਿਰ ਆ ਦੁੱਧ ਪੀਓ।
ਆ ਲਓ।
ਉੱਠ ਕੇ, ਉੱਠ ਕੇ, ਉੱਠੋ, ਉੱਠੋ ਤਾਂ।
ਆਹ, ਦੁੱਧ ਹੀ ਪੀਣੀ।
ਤਾਂ ਉੱਠ ਕੇ ਪਿਆਣਾ। ਨੀਂਦ ਨੇ ਜੇ ਪੂਰਾ ਜ਼ੋਰ ਪਾਇਆ ਹੋਇਆ ਹੈ।
ਸਹੀ।
ਟਾਈਮ 6:30, 6:15 ਜਾਂ 6:30 ਹੋ ਗਏ ਹੋਣੇ ਨੇ।
ਆਹੋ, ਹੋ ਗਏ ਆ, 6:15 ਹੋ ਗਏ। 6:15 ਘੱਟ ਹੁੰਦੇ ਸੀ, 6:30 ਤੋਂ ਉੱਤੇ ਹੋ ਗਿਆ ਟਾਈਮ, 6:45 ਹੋ ਗਏ ਹੋਣੇ ਆ।
ਅੱਛਾ ਜੀ।
7:20 ਤੇ ਬੱਸ ਆ ਜਾਣੀ ਇਹਦੀ।
ਤੇ ਨਹਾਤਾ ਤੇ ਰਾਤ ਦਾ ਹੀ ਹੈ।
ਆਹੋ, ਬਾਕੀ ਦੀ ਸਾਰੀ ਤਿਆਰੀ ਹੋਈ ਹੈ।
ਅੱਜ ਰਾਤੀ ਨਵਾ ਲਿਆ ਟਾਈਮ ਨਾਲ ਹੀ। ਹੁਣ ਨਹੀਂ ਨਾ ਨਵਾਉਣਾ ਕਿ ਨਾ?
ਨਵਾਉਣਾ ਵਾ, ਗਰਮੀ ਪਤਾ ਕਿੰਨੀ ਹੈ।
ਠੀਕ।
ਮੈਂ ਤਾਂ ਜੂੜਾ ਕਰ ਦਿੰਨੀ ਆ ਤੇ ਤੁਸੀਂ ਇਹ ਮੇਰੀ ਸਵੇਰ ਦੀ ਬੜੀ ਹੈਲਪ ਕਰਨ ਦੇ, ਤੁਸੀਂ ਹੁਣ ਇਹਨੂੰ ਨਵਾ ਕੇ ਤਿਆਰ ਕਰਨਾ ਵਾ ਤੇ ਮੈਂ ਇਹਦੀ ਰੋਟੀ ਰੂਟੀ ਪਾ ਦਾਂਗੀ ਬੈਗ ਦੇ ਵਿੱਚ, ਠੀਕ ਆ?
ਠੀਕ ਹੈ, ਹੋਰ ਕੁਛ?
ਮੈਂ ਇਹਦਾ ਪਹਿਲਾਂ ਜੂੜਾ ਕਰਦਾ ਹਾਂ, ਦੁੱਧ ਪੀ ਲੈਂਦਾ ਤੇ। ਤੇ ਤੁਸੀਂ ਇਹਨੂੰ ਕੱਪੜੇ ਪਾਉਣੇ ਤੇ ਮੈਂ ਸਾਰਾ ਕੁਝ ਕੱਢ ਕੇ ਉੱਧਰ ਰੱਖਿਆ ਵਾ।
ਓਕੇ।
ਮੈਂ ਕਿਹਾ ਤੈਨੂੰ ਯੂਨੀਫਾਰਮ ਪਾਉਣੀ ਸੀ ਤੇ ਪਰ ਇਹ ਕਿ ਯੂਨੀਫਾਰਮ ਇਹਦੀ ਲਿਆਂਦੀ ਹੈ, ਵੱਡੀ ਆ। ਕੀ ਹੋਇਆ? ਓਹੋ।
ਵਗਦਾ ਸੀ।
ਵਗ ਗਿਆ। ਆ ਲੈ।
ਕਸਤਾ ਹੁਣ।
ਪਤਾ ਲੱਗ ਗਿਆ।
ਅਗਮ ਕੀ ਕਰਨ ਡਿਆ?
ਸੇਬ ਵਗਾਉਣ ਡਿਆ।
ਹਵਾ ਡਿਆ ਖਾਣ, ਹਵਾ ਉਧਰ ਠੰਡੀ ਠੰਡੀ ਹਵਾ।
ਉਹਨੂੰ ਸਮਝ ਲੱਗ ਗਈ ਹੈ। ਅਸੀਂ ਆਪਣੇ ਵੱਲੋਂ ਸੋਚਿਆ ਸੀ ਵੀ ਇਹਨੂੰ ਨਹੀਂ ਪਤਾ ਲੱਗੂਗਾ, ਪਰ ਉਹਨੂੰ ਸਮਝ ਲੱਗ ਗਈ ਹੈ ਤੇ ਉਹ ਵਿਚਾਰੇ ਦਾ ਦੁੱਧ ਦੁੱਧ ਸਾਰਾ ਕੁਝ ਵਿੱਚ ਹੀ ਛੁੱਟ ਗਿਆ। ਆਂਦਾ ਕੋਈ ਨਹੀਂ, ਦਾਦੂ ਪਿੰਡ ਜਾ ਕੇ ਪੀ ਲਾਂਗੇ, ਹੈਨਾ? ਦਾਦੂ ਪਿੰਡ ਜਾ ਕੇ ਪੀ ਲੈਣਾ।
ਕਿ ਯੈਸ।
ਓਹੋ, ਹਿੱਲਦਾ ਬੜਾ ਵਾ ਇੱਕ ਤੇ, ਬਹੁਤ ਟਾਈਮ ਲਾਉਂਦਾ ਸਿਰ ਵਗਾਉਣ ਨੂੰ। ਚੱਲ।
15 ਕੁ ਮਿੰਟ ਲੱਗ ਜਾਂਦੇ ਨੇ ਇੰਨੇ ਨੇ ਸਿਰ ਵਾਲ ਕਰਨ ਤੇ, ਹਨਾ, ਜੂੜਾ?
ਵੱਧ।
ਅੱਛਾ।
ਜਿੰਨਾ ਹਿੱਲਦਾ ਵਾ। ਫਿਰ ਚੀਰ ਕੱਢਣਾ ਹੁੰਦਾ ਨਾ ਪੂਰਾ।
ਬੰਦ ਕਰ ਲਿਆ, ਮੈਂ ਬੰਦ ਕਰ ਲਿਆ।
ਹੁਣ ਤੇ ਕਣਕ ਤੱਕ ਵੇਖਣ ਵਾਲਾ।
ਇਹ ਡਾਲ ਬੰਦ।
ਇੱਕ ਹੀ ਤੇ ਬਣ ਗਿਆ।
ਡਾਲ ਬੰਦ।
ਕੀ ਗੱਲ ਹੋਈ ਹੁਣ?
ਸੈਂਡਲ ਪਾਉਂਦਾ।
ਮੇਰੇ ਕੋ ਨਹੀਂ ਪਾਉਣਾ।
ਕਿਹਦੇ ਕੋ ਪਵਾਉਣਾ?
ਮੈਂ ਪਾਪਾ।
ਚਲ ਪਾ ਦਿਓ, ਤੁਸੀਂ ਪਾ ਦਿਓ, ਮੈਂ ਦਵਾਈ ਲੈ ਆਵਾਂ।
ਜਾ। ਪਾਪਾ ਪਾਉਣਗੇ? ਅੰਮਾ ਕੋਲ ਕਿਉਂ ਨਹੀਂ ਪਵਾਉਣੇ? ਕੀ ਗੱਲ? ਕਾ ਸਮਝ ਲੱਗਣ ਡਈ ਏ, ਪਰ ਥੋੜੀ ਥੋੜੀ, ਥੋੜੀ ਥੋੜੀ।
ਨਹੀਂ ਜ਼ਿਆਦੇ।
ਜਿਆਦੀ ਜਿਆਦੀ ਲੱਗਣ ਡਈ ਏ। ਆਂਦਾ ਜਿਆਦੀ ਲੱਗਣ ਡਈ ਏ। ਹਾਂ। ਹੈਂ? ਕਹ ਤੁਸੀਂ ਕਰਨ ਡੇ ਮੇਰੇ ਨਾਲ ਚਲਾਕੀਆਂ, ਹਨਾ?
ਨਹੀਂ।
ਹਾਂ।
ਇਹ ਦੇਖੋ, ਮੈਂ ਝੂਠ ਬੋਲਿਆ।
ਹੈਂ?
ਝੂਠ। ਮੈਂ ਝੂਠ ਬੋਲਦੇ ਫੱਟ ਦੇ।
ਅੱਛਾ। ਚੱਲ ਦਵਾਈ ਖਾ ਲਾ, ਫਿਰ ਮੈਂ ਸੈਂਡਲ ਪਾ ਦੇਣਾ ਫਿਰ ਮੈਂ।
ਧਿਆਨ ਵੀ ਰੱਖਣਾ ਪੈਣਾ ਜੇ, ਉਹਨੂੰ ਕਿਹੜਾ ਪਤਾ ਵਾ।
ਸਤਾ?
ਹਾਂ।
ਹਾਂ ਹਾਂ। ਕੋਈ ਨਹੀਂ, ਮੈਂ ਇੱਥੇ ਬਾਹਰ ਹੀ ਹਾਂ।
ਅਗਮ, ਕੀ ਵੇਖਣ ਡਏ ਓ? ਉਹ ਕੀ?
ਬੱਸ।
ਬੱਸ?
ਆ ਗਈ।
ਆ ਗਈ।
ਆਓ, ਆਓ ਕੀ, ਆਓ ਵੇਖੋ, ਇੱਧਰ ਵੇਖੀ। ਆਓ ਵੇ ਸਾਹਮਣੇ, ਆਓ ਵੀ ਆ ਗਈ ਬੱਸ, ਬੱਸ।
ਨਾ ਬੋਲੋ ਯਾਰ, ਬੋਲਣ ਕੱਲੀ ਡਏ ਓ ਤੁਸੀਂ।
ਕੀ ਫਿਰ ਬੋਲਾਂ ਮੈਂ?
ਹੈਂ?
ਫਿਰ ਕੀ ਬੋਲਾਂ ਅਗਮ, ਫਿਰ ਹੋਰ ਕੀ ਬੋਲਾਂ? ਆਹ ਬੱਸ ਨਹੀਂ ਆਈ।
ਕੌਣ ਨਹੀਂ ਆਈ?
ਲਿਆਵਾਂ ਬੈਗ?
ਲਿਆਓ। ਮੈਂ ਲੈ ਕੇ ਆਉਣੀ ਆ।
ਮੈਂ ਲਿਆਉਣਾ ਵਾਂ।
ਨਹੀਂ, ਮੈਂ ਲਿਆਉਣੀ ਆ।
ਹਾਂ?
ਨਹੀਂ ਲੈਣ ਜਾਣਾ? ਕਿੰਨੇ ਕੁ ਦਿਨ ਪੁੱਤ, ਜਾਣਾ ਤੇ ਪੈਣਾ ਈ ਆ।
ਬੱਸ ਕਿਹਦੇ ਵਾਲੀ ਹੈ ਨਾ?
ਅੱਛਾ, ਅੱਛਾ। ਇਹੋ ਈ ਆ?
ਹਜੇ ਉਹ ਆਈ ਨਹੀਂ ਉੱਧਰ ਨੂੰ।
ਮੂੰਹ ਵੇਖੋ।
ਹੈਂ? ਇਹਦੇ ਵਾਲੀ ਹੈ।
ਕਿੱਥੇ? ਕਿਉਂ ਜਾਵਾਂ ਸਕੂਲੇ? ਫਿਰ ਤੂੰ ਪੁਲਿਸ ਨਹੀਂ ਬਣਨਾ? ਹਾਂ, ਕੀ ਬਣਨਾ ਵਾ ਫਿਰ? ਐ ਈ ਰਹਿਣਾ ਵਾ? ਨਹੀਂ ਯਾਰ, ਸੋਹਣਾ ਪੁੱਤ ਬਣ ਜਾ। ਹਾਂ, ਕਿੰਨੇ ਦਿਨਾਂ ਬਾਅਦ ਚੱਲਿਆ ਵਾ?
2 ਮਹੀਨੇ, ਇਹਨੇ ਹਿਸਾਬ ਨਾਲ 2 ਮਹੀਨੇ।
2 ਮਹੀਨੇ ਫੇਰ ਨੂੰ।
ਲੈ।
ਅਗਮ, ਅਗਮ, ਨਾ, ਨਾ, ਏਦਾਂ ਨਹੀਂ ਕਰੀਦਾ, ਏਦਾਂ ਨਹੀਂ ਕਰੀਦਾ ਹੁੰਦਾ। ਇਹਨੂੰ ਸਮਝਾ ਦਿਓ, ਇਹਨੂੰ ਕਹੋ ਆਪਣੀ ਮੈਮ ਨੂੰ ਦੱਸ ਦੇ ਨਾ, ਵੇ, ਵੇ, ਵੇ। ਅੱਜ ਤੇ ਉਹ ਤੋਂ ਵੀ ਜ਼ਿਆਦਾ ਜਿੱਦ ਕਰਨ ਡਿਆ, ਪਹਿਲੇ ਦਿਨ ਨਾਲੋਂ ਵੀ ਜ਼ਿਆਦਾ, ਹੈ ਨਾ?
ਉਹਨਾਂ ਫਿਰ ਗੁੱਸੇ ਹੋਣਾ ਈ।
ਇਹਨੂੰ ਸਮਝਾ ਦਿਓ ਵੀ ਆਪਣੀ ਮੈਮ ਨੂੰ ਦੱਸ ਦੇ ਜਦੋਂ ਸ਼ੂ ਆਏਗਾ। ਇਹਨੂੰ ਕਹਿ ਦਿਓ ਵੀ ਆਪਣੀ ਮੈਮ ਨੂੰ ਦੱਸ ਦੇ ਜਦੋਂ ਸ਼ੂ ਆਏਗਾ। ਸਮਝਾ ਦਿਓ ਇਹਨੂੰ।
ਮੈਡਮ ਨੂੰ ਦੱਸ ਦੇ।
ਛੁੱਟੀਆਂ ਤੋਂ ਬਾਅਦ ਨਿਆਣਿਆਂ ਦਾ ਸਕੂਲ ਜਾਣਾ ਬੜਾ ਔਖਾ ਵਾ। ਇਹ ਤੇ ਫਿਰ ਨਿੱਕਾ, ਜਿੱਦਣ ਵੱਡਿਆਂ ਨੇ ਜਾਣਾ ਸੀ, ਉਦਣ ਵੀ ਇਹੋ ਹਾਲ ਸੀ।
ਪੈਂਟੀ ਪੁੰਟੀ ਹੈਗੀ?
ਹਾਂ, ਮੈਂ ਪਾਤੀ ਹੈ ਸ਼ਾਇਦ।
ਆਂਹਦਾ ਦਾਦੂ ਘਰ ਜਾਣ ਨੂੰ ਜੀ ਕਰਨ ਡਿਆ।
ਦਾਦੂ ਘਰ ਜਾਣ ਨੂੰ ਦਿਲ ਕਰਨ ਡਿਆ ਏ? ਮੈਨੂੰ ਲੱਗਦਾ ਨਹੀਂ ਪਾਈ। ਦਾਦੂ ਘਰ ਜਾਣਾ ਵਾ? ਨਹੀਂ ਆਈ ਹਲੇ, ਨਹੀਂ ਆਈ ਹਲੇ ਵੈਨ। ਮੈਨੂੰ ਲੱਗਦਾ ਇੱਕ ਵਾਰੀ ਮੈਂ ਪੈਂਟੀ ਵੇਖੀ, ਉਹ ਵਿੱਚ ਪਾਈ ਕਿ ਨਹੀਂ ਪਾਈ। ਆ ਭੱਜ ਕੇ ਆ ਗਿਆ ਇੱਧਰ।
ਉਰੇ ਆ, ਚਲ ਆ, ਚੱਲੀਏ ਉੱਥੇ ਅੰਦਰ, ਅੰਦਰ।
ਫਿਰ ਤੈਨੂੰ ਚੀਜ਼ੀ ਲਿਆ ਕੇ ਦੇਵਾਂਗੇ, ਚੀਜ਼ੀ, ਚੀਜ਼ੀ। ਤੇਰੇ ਆਉਂਦਿਆਂ ਨੂੰ ਕਿਹੜੀ ਚੀਜ਼ੀ ਲਿਆਈਏ?
ਦੱਸ ਦੇ ਕੀ ਖਾਣਾ।
Juice, juice. ਦਾਦੂ ਘਰ ਓਦਾਂ ਜਾਣਾ ਹੋਏ ਤੇ ਰੋਂਦਾ ਵਾ ਕਿ ਮੈਂ ਨਹੀਂ ਜਾਣਾ ਉਹਨਾਂ ਘਰ।
ਕਹਿੰਦਾ ਜੇ ਸਕੂਲੇ ਗਿਆ ਤਾਂ ਢਿੱਡ 'ਚ ਪੀੜ ਹੋ ਜਾਣੀ।
ਆ ਵੀ ਅਰਮਾਨ ਵੀ ਆ ਗਿਆ ਉਧਰ ਇਹ।
ਉਹ ਯਾਰ ਮਾਂ ਨੂੰ ਚੱਲਿਆ, ਉਹ ਯਾਰ ਮਾਂ ਨੂੰ ਚੱਲਿਆ।
ਅੱਜ ਤੇ ਮੈਂ ਕਿਹਾ ਪਹਿਲੇ ਦਿਨ ਨਾਲੋਂ ਵੀ ਜ਼ਿਆਦਾ ਔਖਾ ਗਿਆ ਵਾ ਹਨਾ, ਇਹਨਾਂ ਦੇ ਪਹਿਲੇ ਦਿਨ।
ਆਹੋ, ਇੰਨਾ ਤੇ ਇਹਨੇ ਉਦੋਂ ਨਹੀਂ ਕੀਤਾ ਤੇ
ਸਹੀ ਗੱਲ ਆ।
ਮੇਰਾ ਵੀ ਮੈਂ ਖਲਾ ਰਿਆ, ਆਂਦਾ ਨਹੀਂ ਜਾਣਾ, ਨਹੀਂ ਜਾਣਾ, ਆਂਦਾ ਦਾਦੂ ਘਰ ਪਾਪਾ ਜਾਣ ਨੂੰ ਜੀ ਕਰਨ ਡਿਆ ਈ। ਲਿਆ ਕਰੀਏ ਆਪਾਂ ਵੀ ਕੋਈ ਕੰਮ।
ਹਾਏ ਹਾਏ, ਛੁੱਟੀਆਂ ਤੋਂ ਬਾਅਦ ਵਾਕਈ ਸਹੀ ਗੱਲ ਬੜਾ ਔਖਾ ਵਾ, ਬਹੁਤ ਜ਼ਿਆਦਾ ਔਖਾ।
ਹੋਰ ਹੈਂ ਯਾਰ, ਅੱਜ ਤੇ ਇਹਨੇ ਬਹੁਤੀ ਜਿੱਦ ਕੀਤੀ ਏ।
ਸਹੀ ਆ, ਚਲ ਕੋਈ ਨਹੀਂ ਫਿਰ ਹੁਣ।
ਇਹ ਗੱਲ ਇੱਕ ਇਹ ਆ ਨਾ, ਚੱਲਿਆ ਅੱਜ ਪੂਰੇ 2 ਮਹੀਨਿਆਂ ਬਾਅਦ ਚੱਲਿਆ, ਫਿਰ ਕਰਨਾ ਤੇ ਇਹਨੇ ਹੈ ਹੀ।
ਹੁਣ ਵਿੱਚ ਇਹ ਵੀ ਹੋ ਸਕਦਾ ਵੀ ਤੁਸੀਂ ਇੰਨੀ ਲੇਟ ਕਿਉਂ ਘਲਾਇਆ ਵਾ, ਸਕੂਲ ਤੇ 1 ਤਰੀਕ ਦੇ ਲੱਗਣ ਦੇ ਆ।
ਉਹ ਵਿੱਚ ਥੋੜੀ ਜੀ ਪ੍ਰੋਬਲਮ ਸੀ, ਉਹਦੇ ਕਰਕੇ ਉਹਦੇ
ਘਰ ਦੇ ਵਿੱਚ ਕੋਈ ਪ੍ਰੋਬਲਮ ਹੀ, ਉਹਦੇ ਕਰਕੇ ਨਾ ਹੀ ਵੀਡੀਓ ਪਈਆਂ ਜਲਦੀ ਤੇ ਨਾ ਹੀ ਕੋਈ ਵਲੌਗ ਪਿਆ ਸੀ, ਤੇ ਇਸ ਕਰਕੇ ਵੀ ਅਗਮ ਸਕੂਲ ਚੱਲਿਆ, ਫਿਰ ਆਵਾਜਾਈ ਲੱਗੀ ਸੀ, ਫਿਰ ਇਹ ਸਕੂਲ ਗਿਆ ਹੀ ਨਹੀਂ ਆ ਹਨਾ।
ਆਪ ਵੀ ਫਿਰ ਇਦਾਂ ਹੀ ਕਦੀ ਉੱਧਰ ਕਦੀ ਉੱਧਰ, ਉਹਦੇ ਕਰਕੇ ਫਿਰ ਅਸੀਂ ਵੀਡੀਓ ਵੀ ਨਹੀਂ ਬਣਾਈਆਂ ਗਈਆਂ ਤੇ ਵਲੌਗ ਵੀ ਨਹੀਂ ਕੋਈ ਪਿਆ।
ਕਦੀ ਉੱਧਰ ਫਿਰ ਆਉਣਾ ਜਾਣਾ ਵੀ ਪੈਂਦਾ ਸੀ।
ਵਲੌਗ ਚਲੋ ਬਣੇ ਤੇ ਹੈ ਹੀ, ਪਰ ਪਿਆ ਨਹੀਂ ਕੋਈ ਵੀ।
ਤੇ ਜਿਹੜੀ ਅਸੀਂ ਵੀਡੀਓ ਪਾਈ ਸੀ ਉਹ ਵੀ ਪਹਿਲਾਂ ਦੀ ਬਣੀ ਪਈ ਸੀ, ਤੇ ਜਿਸ ਦਿਨ ਅਸੀਂ ਪਾਉਣੀ ਸੀ ਉਸ ਦਿਨ ਫਿਰ ਹਨਾ ਕੋਈ ਗੱਲਬਾਤ ਹੋ ਗਈ ਤੇ ਉਹਦੇ ਕਰਕੇ ਫਿਰ ਨਹੀਂ ਪਾਈ ਗਈ।
ਕੋਈ ਗੱਲਬਾਤ ਹੋ ਗਈ, ਉਹਦੇ ਕਰਕੇ ਫਿਰ ਨਹੀਂ ਪਾਈ ਗਈ। ਚਲੋ ਕੋਈ ਗੱਲ ਨਹੀਂ,
ਚਲੋ ਕੋਈ ਨਹੀਂ, ਇਦਾਂ ਹੀ ਕਰਦੇ ਬੱਚੇ, ਆਪੇ ਥੋੜੇ ਕੁ ਦਿਨ ਗਿਆ ਨਾ ਫਿਰ ਸੈੱਟ ਹੋ ਜਾਣਾ ਕੰਮ।
ਚੱਲਦਾ ਹੈ।